ਇਸ ਹਫਤੇ ਸਭ ਤੋਂ ਵੱਡੀ ਖਬਰ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਨੂੰ ਮੁਲਕ ਚੋਂ ਬਾਹਰ ਕੱਢਣ ਦੇ ਫੈਸਲੇ ਦੇ ਤਹਿਤ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਅਮਰੀਕਨ ਫੌਜੀ ਜਹਾਜ਼ ਅੰਮ੍ਰਿਤਸਰ ਉਤਰਿਆ। ਆਓ ਜਾਣੀਏ ਅਮਰੀਕਾ ਦੀ ਨਵੀਂ ਇਮੀਗ੍ਰੇਸ਼ਨ ਪਾਲਿਸੀ ਦਾ ਕੀ ਹੋ ਰਿਹਾ ਹੈ ਅਸਰ। ਅਮਰੀਕੀ ਏਅਰ ਫੋਰਸ ਦਾ GLOBMASTER ਜਹਾਜ਼ ਲਗਭਗ ਸੌ ਦੇ ਕਰੀਬ ਉਹਨਾਂ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਤੇ ਉਤਰਿਆ, ਜਿਨ੍ਹਾਂ ਦੇ ਕੋਲ ਅਮਰੀਕਾ 'ਚ ਰਹਿਣ ਵਾਸਤੇ ਲੀਗਲ ਦਸਤਾਵੇਜ਼ ਨਹੀਂ ਸਨ। ਦੱਸਿਆ ਜਾਂਦਾ ਹੈ ਕਿ ਅਮਰੀਕਨ ਸਰਕਾਰ ਆਪਣੀ ਨਵੀਂ ਪ੍ਰਵਾਸ ਨੀਤੀ ਦੇ ਤਹਿਤ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੱਢੇ ਜਾਣ ਦੇ ਫੈਸਲੇ ਦੇ ਨਾਲ ਇਹ ਕਦਮ ਚੁੱਕ ਰਹੀ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਇਹਨਾਂ ਭਾਰਤੀਆਂ ਵਿੱਚ ਪੰਜਾਬ ਦੇ ਤੀਹ, ਹਰਿਆਣਾ ਦੇ ਤੇਤੀ, ਗੁਜਰਾਤ ਦੇ ਵੀ ਤੇਤੀ ਵਿਅਕਤੀ ਸਨ। ਇਸ ਤੋਂ ਇਲਾਵਾ ਉੱਤਰ ਪ੍ਰਦੇਸ਼, ਮਹਾਰਾਸ਼ਟਰ, ਚੰਡੀਗੜ੍ਹ ਦੇ ਨੌਜਵਾਨ ਵੀ ਸ਼ਾਮਲ ਸਨ। ਡਿਪੋਰਟੇਸ਼ਨ ਦੇ ਇਸ ਕਦਮ ਦੇ ਨਾਲ ਇੱਕ ਵਾਰੀ ਫੇਰ ਤੋਂ ਗੈਰ ਕਾਨੂੰਨੀ ਢੰਗ ਨਾਲ ਦੂਸਰੇ ਮੁਲਕਾਂ ਵੱਲ ਪ੍ਰਵਾਸ ਕਰਨ ਵਾਲੇ ਮਾਮਲੇ ਇੱਕ ਵਾਰੀ ਫੇਰ ਤੋਂ ਭਖ ਗਏ ਹਨ। ਕੋਈ ਚਾਲੀ ਲੱਖ ਰੁਪਏ ਖਰਚ ਕਰਕੇ ਔਰ ਕੋਈ ਇੱਕ ਕਰੋੜ ਰੁਪਏ ਖਰਚ ਕਰਕੇ ਡੰਕੀ ਰਾਹੀਂ ਅਮਰੀਕਾ ਵਰਗੇ ਮੁਲਕਾਂ ਵੱਲ ਰੁਖ ਕਰ ਰਿਹਾ ਹੈ। ਅਮਰੀਕਾ ਤੋਂ ਕੱਢੇ ਗਏ ਇਹਨਾਂ ਭਾਰਤੀਆਂ ਦੀ ਕਹਾਣੀ ਰੋਂਗਟੇ ਖੜੇ ਕਰਨ ਵਾਲੀ ਹੈ। ਸਾਡੇ ਸਹਿਯੋਗੀਆਂ ਨੇ ਇਹਨਾਂ ਨਾਲ ਗੱਲਬਾਤ ਕੀਤੀ।
ਦੋ ਹਜ਼ਾਰ ਚੌਵੀ ਤਰੀਕ ਨੂੰ ਗਿਆ, ਅੱਠਵੇਂ ਮਹੀਨੇ ਦੀ ਪੰਦਰਾਂ ਤਰੀਕ ਸੀ। ਇੱਥੋਂ ਮੇਰੀ ਸਟਾਰਟਿੰਗ ਹੋਈ ਦੁਬਈ ਤੋਂ ਬ੍ਰਾਜ਼ੀਲ। ਬ੍ਰਾਜ਼ੀਲ ਤੋਂ ਕਿਹਾ ਗਿਆ ਸੀ ਮੈਨੂੰ ਕਿ ਤੁਹਾਨੂੰ ਉੱਥੋਂ ਵੀਜ਼ਾ ਲਵਾਵਾਂਗੇ ਪ੍ਰੋਪਰ ਤੇ ਇੱਕ ਨੰਬਰ ਤੇ, ਪਰ ਉਹ ਨਹੀਂ ਲਵਾ।
ਨਹੀਂ ਲਵਾਇਆ।
ਹਾਂਜੀ, ਉਹ ਇੱਥੋਂ ਝੂਠ ਮਾਰ ਕੇ ਹੀ ਲੈ ਕੇ ਗਏ। ਪਨਾਮਾ ਦਾ ਜੰਗਲ ਤੇ ਬਹੁਤ ਡੇਂਜਰਸ ਰਿਹਾ ਜੀ, ਬਹੁਤ ਜ਼ਿਆਦਾ ਔਖਾ ਸੀ ਪਨਾਮਾ। ਕੋਈ ਉੱਥੇ ਕਿਸੇ ਦੀ ਸਹਾਇਤਾ ਨਹੀਂ ਕਰਦਾ, ਸਾਰੇ ਆਪੋ ਆਪਣੀ ਹੁੰਦੀ ਆ ਕਿ ਮੈਂ ਹੀ ਲੰਘ ਜਾ। ਜਨਵਰੀ ਦੀ ਪੰਦਰਾਂ ਤਰੀਕ ਨੂੰ ਉਹਨਾਂ ਨੇ ਅਰੈਸਟ ਕੀਤਾ ਮੈਨੂੰ, ਵੀਹ ਦਿਨ ਅੰਦਰ ਰੱਖਿਆ ਚੌਂਕੀ ਦੇ ਉਹਨਾਂ।
ਕੀ ਪੁੱਛ ਪੜਤਾਲ ਕੀਤੀ ਸੀ ਉਹਨਾਂ ਨੇ ਦੋਸਤੋ?
ਉਹਨਾਂ ਨੇ ਕੁਛ ਨਹੀਂ ਪੁੱਛ ਪੜਤਾਲ ਕੀਤੀ। ਸਾਨੂੰ ਕੈਂਪ 'ਚ ਲੈ ਕੇ ਜਾਂਦੇ ਤੇ ਉੱਥੇ ਸਾਡੇ ਬਿਆਨ ਹੋਣੇ ਸੀ, ਪਰ ਸਾਨੂੰ ਕੈਂਪ 'ਚ ਉਹਨਾਂ ਲੈ ਕੇ ਹੀ ਨਹੀਂ ਗਏ।
ਤੇ ਜਦੋਂ ਆਰਮੀ ਦਾ ਜਹਾਜ਼ ਤੁਸੀਂ ਵਾਪਸੀ ਕਰ ਰਹੇ ਸੀਗੇ ਤੇ ਕਿਹਾ ਜਾ ਰਿਹਾ ਸੀ ਕਿ ਸਾਰੇ ਲੋਕਾਂ ਨੂੰ ਹੱਥਕੜੀਆਂ ਲਾਈਆਂ ਗਈਆਂ ਸੀਗੀਆਂ, ਬੱਚਿਆਂ ਨੂੰ ਲੈ ਗਏ, ਪਰ ਤੁਹਾਨੂੰ ਵੀ ਹੱਥਕੜੀ ਲਾਈ ਗਈ ਸੀ, ਪੈਰ ਵੀ ਬੰਨੇ ਗਏ ਸੀਗੇ।
ਬੱਚਿਆਂ ਨੂੰ ਨਹੀਂ ਲਾਈਆਂ ਗਈਆਂ ਸੀ, ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਲਾਈਆਂ ਸੀ ਉਹਨਾਂ, ਜੋ ਲੇਡੀ ਸੀ ਉਹਨਾਂ ਨੂੰ ਵੀ ਲਾਈਆਂ ਗਈਆਂ ਸੀ, ਜੈਂਟਸ ਨੂੰ ਵੀ ਲਾਈਆਂ ਗਈਆਂ।
ਕਿਹਾ ਜਾ ਰਿਹਾ ਜਦੋਂ ਰੋਟੀ ਵੀ ਖਾਣ ਨੂੰ ਮਿਲਦੀ ਸੀ ਤਦ ਵੀ ਹੱਥਕੜੀ ਨਹੀਂ ਖੋਲੀ ਜਾਂਦੀ ਸੀ।
ਨਹੀਂ ਖੋਲਦੇ ਸੀ, ਹੱਥ ਕੜੀ ਨਹੀਂ ਸੀ ਉਹ ਖੋਲਦੇ, ਉਹ ਐਸੇ ਇਦਾਂ ਹੀ ਖਾਣਾ ਪੈਂਦਾ ਸੀ ਤਾਂ ਕਰਕੇ।
ਤਾਂ ਹੱਥਕੜੀ ਨਾਲ ਹੀ ਖਾਣਾ।
ਹਾਂ, ਹੱਥ ਕੜੀ ਦੇ ਨਾਲ ਹੀ ਖਾਣਾ।
ਉਹ ਜਿਹੜਾ ਚੌਵੀ ਘੰਟੇ ਦਾ ਸੀਗਾ ਸਫ਼ਰ ਸੀਗਾ, ਕਾਫੀ ਮੁਸ਼ਕਲਾਂ ਭਰਿਆ ਸੀਗਾ।
ਹਾਂ, ਹਾਂਜੀ ਹਾਂਜੀ, ਕਿਉਂਕਿ ਬਹਿਣਾ ਬੜਾ ਔਖਾ ਸੀ ਵਿੱਚ, ਉਹਦੀ ਜਗ੍ਹਾ ਬਹੁਤ ਟਾਈਟ ਸੀ।
ਮੈਂ ਯੂਕੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਗਈ ਸੀ, ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ, ਸਾਨੂੰ ਖੁਦ ਆਏ, ਲੈ ਕੇ ਗਏ, ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ।
ਜੀ।
ਅਤੇ ਥੋੜ੍ਹੇ ਦਿਨਾਂ ਬਾਅਦ ਸਾਨੂੰ ਦਸ ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ ਦਸ ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ।
ਮਤਲਬ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ ਤੁਹਾਨੂੰ ਕਿੱਥੇ ਲੈ ਕੇ ਚੱਲੇ ਆ, ਕਿੱਥੇ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਿਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਿਸ ਆ ਗਏ, ਜਦੋਂ ਇੱਥੇ ਲੈਂਡ ਹੋਏ।
ਤੇ ਹੁਣ ਕੀ ਹੁਣ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਕੁ ਧੱਕਾ ਹੋ ਗਿਆ?
ਧੱਕਾ ਤਾਂ ਵੀਰੇ ਸਾਰਾ ਧੱਕਾ ਹੀ ਹੈ, ਬਿਨਾਂ ਗੱਲ ਤੋਂ ਅਸੀਂ ਵਾਪਿਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲ।
ਤੁਹਾਡੇ ਕੋਲ ਹੁਣ ਵੀ ਲੀਗਲ ਵੀਜ਼ਾ ਹੈਗਾ?
ਹਾਂਜੀ, ਮੇਰੇ ਕੋਲ ਦੋ ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ ਪੰਜ ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ ਪੰਜ ਸਾਲ, ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਵਾਪਸ ਆਏ ਇਹਨਾਂ ਡਿਪੋਰਟੀਜ਼ ਨੇ ਦੱਸਿਆ ਕਿ ਕਿਵੇਂ ਉਹ ਏਜੰਟਾਂ ਦੇ ਚੁੰਗਲਾਂ ਵਿੱਚ ਫਸ ਕੇ ਇਹਨਾਂ ਮੁਲਕਾਂ ਵੱਲ ਪਹੁੰਚ ਗਏ ਸਨ। ਲੇਕਿਨ ਵੱਡਾ ਸਵਾਲ ਸਾਹਮਣੇ ਇਹ ਹੈ ਕਿ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਢੰਗ ਨਾਲ ਦੂਜੇ ਮੁਲਕਾਂ 'ਚ ਜਾਣ ਤੋਂ ਇਹਨਾਂ ਨੌਜਵਾਨਾਂ ਨੂੰ ਕਿਵੇਂ ਰੋਕਿਆ ਜਾਏ। ਇਸ ਬਾਰੇ ਅਸੀਂ ਪੰਜਾਬ ਦੇ ਐਨ ਆਰ ਆਈ ਅਫੇਅਰਸ ਦੇ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲ ਕੀਤੀ। ਟਰੰਪ ਟੂ ਦੇ ਅਮਰੀਕਾ 'ਚ ਆਉਣ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਉੱਥੇ ਜਿੰਨੇ ਵੀ ਪ੍ਰਵਾਸੀ ਜਿਨ੍ਹਾਂ ਕੋਲ ਕਾਗਜ਼ ਪ੍ਰੋਪਰ ਨਹੀਂ, ਉਹਨਾਂ ਨੂੰ ਕੱਢਿਆ ਜਾਏਗਾ। ਉਹਦਾ ਅਸਰ ਭਾਰਤ ਵਿੱਚ ਵੀ ਦੇਖਣ ਨੂੰ ਮਿਲਿਆ। ਕੁਝ ਲੋਕਾਂ ਨੂੰ ਤੁਸੀਂ ਕੱਲ੍ਹ ਪਰਸੋਂ ਰਿਸੀਵ ਵੀ ਕੀਤਾ, ਲੇਕਿਨ ਵੱਡਾ ਇਸ਼ੂ ਇਹ ਹੈ ਕਿ ਹਾਲੀ ਵੀ ਹਿਊਮਨ ਤਸਕਰੀ ਕਹਿ ਲਓ ਜਾਂ ਅਨਨੋਇੰਗਲੀ, ਇਗਨੋਰੈਂਟਲੀ ਲੋਕ ਜਾ ਰਹੇ ਨੇ, ਉਹਨੂੰ ਕਿਵੇਂ ਰੋਕਿਆ ਜਾਵੇ, ਉਹਦੇ ਉੱਤੇ ਕੀ ਤੁਹਾਡੇ ਵਿਚਾਰ ਨੇ?
ਨਹੀਂ ਜੀ, ਉਹ ਤਾਂ ਵੇਖੋ, ਮੈਂ ਮੈਂ ਤੇ ਪਹਿਲਾਂ ਜਿਹੜਾ ਨਾ ਮੇਰਾ ਮੰਨਣਾ ਹੈ ਕਿ ਬੰਦੇ ਨੂੰ ਪਹਿਲਾਂ, ਪੰਜਾਬੀਆਂ ਨੂੰ ਖਾਸ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਤੁਹਾਡਾ ਪਿਛਲੀਆਂ ਸਰਕਾਰਾਂ ਦੇ ਵਤੀਰੇ ਕਰਕੇ ਪੰਜਾਬ ਤੋਂ ਵਿਸ਼ਵਾਸ ਉੱਠਿਆ ਨਾ ਵੀ ਇੱਥੇ ਕੁਛ ਨਹੀਂ ਹੋ ਸਕਦਾ, ਇਹ ਇਹ ਜਿਹੜੀ ਇਹ ਚੀਜ਼ ਤੁਹਾਨੂੰ ਮਤਲਬ ਦੁਬਾਰਾ ਪੰਜਾਬ ਤੇ ਵਿਸ਼ਵਾਸ ਕਰਨਾ ਪਊਗਾ। ਪੰਜਾਬ 'ਚ ਅੱਜ ਵੀ ਤੇ ਕਰੋੜਾਂ ਲੋਕ ਰੋਟੀ ਖਾ ਹੀ ਰਹੇ, ਅੱਜ ਵੀ ਤੇ ਕਰੋੜਾਂ ਬੰਦੇ ਛੋਟੀਆਂ ਛੋਟੀਆਂ ਦੁਕਾਨਾਂ ਕਰਕੇ ਆਪਣੀ ਹਰ ਚੀਜ਼ ਕਰ ਰਹੇ ਆ। ਇਹ ਜਿਹੜਾ ਵਿਸ਼ਵਾਸ ਬਹਾਲ ਕਰਨਾ ਜਿਹੜਾ ਨਾ, ਮੈਂ ਕਈ ਵਾਰ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਹੁੰਦਾ ਕਿ ਲੋਕਾਂ ਦੇ ਅੰਦਰ 'ਚ ਇਹ ਵਿਸ਼ਵਾਸ ਬਹਾਲ ਕਰਨਾ ਬਹੁਤ ਜ਼ਰੂਰੀ ਹੈ ਕਿ ਪੰਜਾਬ 'ਚ ਹੀ ਸਾਰਾ ਕੁਝ ਹੋ ਸਕਦਾ ਔਰ ਪਹਿਲਾਂ ਹੁੰਦਾ ਰਿਹਾ। ਇਹ ਐਕਚੁਅਲੀ ਪ੍ਰੋਬਲਮ ਉਦੋਂ ਆਈ ਜਦੋਂ ਐਗਰੀਕਲਚਰ ਦੇ ਵਿੱਚ ਖੜੋਤ ਆਈ, ਜਦੋਂ ਐਗਰੀਕਲਚਰ ਵਾਲੀਆਂ ਮੂਵਮੈਂਟਾਂ ਚੱਲਣ ਲੱਗ ਗਈਆਂ, ਕਿਉਂਕਿ ਆਪਣਾ ਜਿਹੜੀ ਸਟੇਟ ਹੈ ਆਪਾਂ ਐਗਰੋ ਬੇਸਡ, ਮਤਲਬ ਸਾਰੀ ਮਤਲਬ ਖੇਤੀਬਾੜੀ ਦੇ ਆਧਾਰ ਤੇ ਸਟੇਟ ਹੈ। ਉਹਦੇ 'ਚ ਖੜੋਤ ਆਉਣ ਨਾਲ ਜਿਹੜੇ ਬੰਦਿਆਂ ਨੇ ਦੇਖਿਆ ਕਿ ਯਾਰ ਹੋਰ ਤੇ ਕੁਝ ਹੈ ਨਹੀਂ, ਚਲੋ ਬਾਹਰ ਚਲੋ, ਸਮਝੇ ਕਿ ਗੱਲ। ਪਰ ਉਹਦੇ ਉਹਨੂੰ ਛੱਡ ਕੇ ਹੋਰ ਕੰਮ ਕੀਤੇ ਜਾ ਸਕਦੇ ਸੀ।
ਮੇਰੇ ਬਹੁਤ ਵਧੀਆ ਵਧੀਆ ਦੋਸਤ ਇੱਥੇ ਜਿਨ੍ਹਾਂ ਦੇ ਛੋਟੀ ਛੋਟੀਆਂ ਦੁਕਾਨਾਂ ਦਸ ਦਸ ਵੀਹ ਵੀਹ ਲੱਖ ਰੁਪਈਆ ਲਾ ਕੇ, ਕਿਸੇ ਨੇ ਖਾਦ ਵਾਲੀ, ਕਿਸੇ ਨੇ ਕੁਛ, ਕਿਸੇ ਨੇ ਕੁਝ, ਅੱਜ ਉਹ ਬੜੇ ਵਧੀਆ ਸੈਟਲ ਨੇ। ਔਰ ਸਾਡੇ ਕੋਲ ਇੱਕ ਚੀਜ਼ ਜਿਹੜੀ ਤਾਂ ਰੋਬਨ ਜੀ ਬਹੁਤ ਵਧੀਆ ਹੈ, ਜੇ ਆਪਾਂ ਸਹੀ ਢੰਗ ਨਾਲ ਕਰ ਲਈਏ, ਦੁੱਧ ਜਿਹੜਾ ਸਾਡੇ ਕੋਲ ਉਹ ਇੰਨਾ ਵਧੀਆ ਨਾ, ਦੁੱਧ ਦੇ ਹੀ ਪ੍ਰੋਡਕਟ ਇੰਨੇ ਵਧੀਆ ਸਾਡੇ ਹਰ ਪਿੰਡਾਂ ਦੇ ਹਰ ਅੱਡੇ ਤੇ ਦੋ ਦੋ ਤਿੰਨ ਤਿੰਨ ਡੇਅਰੀਆਂ, ਛੋਟੀਆਂ ਛੋਟੀਆਂ ਡੇਅਰੀਆਂ ਲੋਕਾਂ ਦੀਆਂ।
ਲੇਕਿਨ ਇਹ ਮੁੰਡਿਆਂ ਨੂੰ ਉਹ ਜਿਹੜੀ ਨਵੀਂ ਜਵਾਨ, ਜਿਹੜੀ ਨਵੀਂ ਪਨੀਰੀ ਹੈ ਜਾਂ ਜਵਾਨ ਬੱਚੇ ਨੇ, ਉਹਨਾਂ ਤੱਕ ਇਹ ਗੱਲ ਕਿਵੇਂ ਪਹੁੰਚਾਈ ਜਾਏਗੀ ਕਿ ਇਹ ਇਲੀਗਲ ਮੀਨਸ ਨਾਲ ਜਾਣਾ ਗਲਤ ਹੈ?
ਨਹੀਂ ਨਹੀਂ, ਇਹ ਤਾਂ ਦੇਖੋ ਜੀ, ਇਹ ਤਾਂ ਸਾਡੀ ਡਿਊਟੀ ਬਣਦੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਜਿੱਦਾਂ ਲੋਕ ਕਹਿੰਦੇ ਜੀ ਚਾਈਨਾ ਡੋਰ ਬੰਦ ਨਹੀਂ ਹੁੰਦੀ। ਅੱਛਾ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਬੱਚਾ ਉਹਨਾਂ ਦੇ ਸਾਹਮਣੇ ਚਾਈਨਾ ਡੋਰ ਉਡਾ ਰਿਹਾ ਹੁੰਦਾ। ਜੇ ਮਤਲਬ ਆਪਾਂ ਨਹੀਂ ਇੱਥੇ, ਮੈਂ ਆਪਣੇ ਕੋਠੇ ਤੇ ਆਪਣੇ ਬੱਚੇ ਨੂੰ ਨਹੀਂ ਸਮਝਾਉਂਦਾ, ਜੇ ਮੈਂ ਨਹੀਂ ਆਪਣੇ ਬੱਚੇ ਨੂੰ ਕਹੂੰਗਾ ਕਿ ਯਾਰ ਸਮੁੰਦਰ ਦੇ ਵਿੱਚੋਂ ਨਹੀਂ ਲੰਘ ਕੇ ਨਹੀਂ ਜਾਣਾ, ਭਾਵੇਂ ਜੋ ਮਰਜ਼ੀ ਹੋ ਜਾਏ, ਤੂੰ ਕਾਨੂੰਨੀ ਮਤਲਬ ਠੀਕ ਹੈ ਆਪਣਾ ਕਰ, ਅਪਲਾਈ ਕਰ, ਜੇ ਤੈਨੂੰ ਮਿਲਦੇ ਆ ਪੇਪਰ ਠੀਕ ਹੈ, ਜਾਣਾ ਚਾਹੀਦਾ, ਗੁੱਡ ਹੈ। ਪਰ ਏਜੰਟਾਂ ਦੇ ਰਾਹੀਂ ਪੈਸੇ ਦੇ ਕੇ ਇਹ ਪਤਾ ਹੋ ਕੇ ਵੀ ਕੰਧਾਂ ਟੱਪ ਕੇ ਜਾਣਾ ਪੈਣਾ, ਸਮੁੰਦਰਾਂ ਦੇ ਵਿੱਚੋਂ ਦੀ ਜਾਣਾ ਪੈਣਾ, ਰਿਸਕ ਇੰਨਾ ਵੱਡਾ ਲੈ ਕੇ ਬਹੁਤ ਸਾਰੇ ਨੌਜਵਾਨ ਵਿਚਾਰੇ ਉੱਥੇ ਲਾਪਤਾ ਹੋ ਜਾਂਦੇ, ਮਿਲਦੇ ਹੀ ਨਹੀਂ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਡਿਊਟੀ ਜਿੱਥੇ ਸਰਕਾਰਾਂ ਦੀ ਬਣਦੀ ਆ, ਉੱਥੇ ਪਰਿਵਾਰਾਂ ਦੀ ਵੀ ਬਣਦੀ ਕਿ ਪਰਿਵਾਰ ਵੀ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਉਣ ਕਿ ਆਪਾਂ ਨੂੰ ਆਪਣੇ ਬੱਚਿਆਂ ਨੂੰ ਇਸ ਰਸਤੇ ਨਾ ਪਾਉਣ। ਅਸੀਂ ਕੰਮ ਕਰ ਰਹੇ ਤਿੰਨ ਤਿੰਨ ਚੀਜ਼ਾਂ ਦੇ ਉੱਤੇ, ਜੋ ਮੇਰਾ ਮੰਨਣਾ ਉਹ ਤਾਂ ਕਰ ਰਹੇ ਹਾਂ। ਤੇ ਮੇਰਾ ਮੰਨਣਾ ਹੈ ਕਿ ਪੰਜਾਬ ਚੋਂ ਜੇ ਬੇਰੁਜ਼ਗਾਰੀ ਖਤਮ ਕਰਨੀ ਤੇ ਪੰਜਾਬ ਜਿਹੜਾ ਆ ਮਤਲਬ ਖੇਤੀਬਾੜੀ ਪ੍ਰਧਾਨ ਸੂਬਾ, ਇੱਥੇ ਮਤਲਬ ਸਭ ਤੋਂ ਜ਼ਿਆਦਾ ਐਗਰੋ ਬੇਸਡ ਜਿਹੜੀ ਇੰਡਸਟਰੀ ਆ ਉਹ ਲਿਆਉਣੀ ਪਊਗੀ। ਛੋਟੇ ਛੋਟੇ ਯੂਨਿਟ ਜਿਹੜੇ ਉਹ ਲਾਉਣੇ ਪੈਣਗੇ ਘਰਾਂ ਦੇ ਵਿੱਚ ਜਾਂ ਬਾਹਰ ਛੋਟੇ ਛੋਟੇ ਪਿੰਡਾਂ ਦੇ ਲੈਵਲ ਦੇ। ਇੱਕ ਦੇ ਇਹਦੇ ਤੇ ਕੰਮ ਕਰ ਰਹੀ ਸਰਕਾਰ ਤੇ ਇਹ ਅਸੀਂ ਕਰਾਂਗੇ, ਤੋਂ ਬਿਨਾਂ ਹੋਰ ਹੋ ਹੀ ਨਹੀਂ ਸਕਦਾ। ਦੂਜਾ ਜਿਹੜੀ ਦੂਜੀ ਇੰਡਸਟਰੀ ਆ ਜਿਹੜੀ ਉਹਨੂੰ ਲੈ ਕੇ ਆਓ, ਜਿਹੜੇ ਦੂਜੇ ਕਾਮੇ ਮਜ਼ਦੂਰ ਆ ਉੱਥੇ ਜਾਣ, ਉਹ ਵੀ ਤੁਹਾਨੂੰ ਪਤਾ ਟਾਟਾ ਸਟੀਲ ਵਰਗੇ ਯੂਨਿਟ ਜਿਹੜੇ ਆ ਰਹੇ ਪੰਜਾਬ ਦੇ ਵਿੱਚ ਕਾਫੀ ਵੱਡੇ ਆ ਰਹੇ। ਤੀਜਾ ਇਹ ਹੈ ਕਿ ਜਿਹੜੇ ਬੰਦਿਆਂ ਦੀ ਕੁਆਲੀਫਿਕੇਸ਼ਨ ਸਹੀ ਹੈ ਉਹਨਾਂ ਨੂੰ ਸਰਕਾਰੀ ਜੋਬਾਂ ਦਿੱਤੀਆਂ ਜਾਣ ਜਿੰਨੀਆਂ ਸਰਕਾਰ ਚਲਾਉਣ ਲਈ ਆਪਾਂ ਨੂੰ ਲੋੜ ਹੈ। ਹੁਣ ਸਰਕਾਰ ਚਲਾਉਣ ਲਈ ਜੇ ਤੁਹਾਨੂੰ ਪੰਜਾਬ ਦੇ ਵਿੱਚ ਢਾਈ ਤਿੰਨ ਲੱਖ ਕਾਮੇ ਦੀ ਲੋੜ ਹੈ ਤਾਂ ਉੱਥੇ ਦਸ ਲੱਖ ਤੇ ਰੱਖਿਆ ਨਹੀਂ ਜਾ ਸਕਦਾ। ਰੱਖਾਂਗੇ ਕਿ ਆਪਾਂ ਉਨਾ ਹੀ ਰੱਖਾਂਗੇ ਨਾ ਜਿੰਨੇ ਆਪਾਂ ਨੂੰ ਚਾਹੀਦੇ ਆ। ਸੋ ਇਹ ਤਿੰਨ ਫਰੰਟ ਜਿਹੜੇ ਨਾ ਇਹਨਾਂ ਤੇ ਮਾਨ ਸਾਹਿਬ ਦੀ ਸਰਕਾਰ ਕੰਮ ਕਰ ਰਹੀ ਆ, ਤਾਂ ਉਹਦੇ ਤੇ ਕਾਮਯਾਬ ਵੀ ਹੋਵਾਂਗੇ।
ਧਾਲੀਵਾਲ ਸਾਹਿਬ, ਜਿਸ ਤਰੀਕੇ ਜੋ ਜੋ ਪਿਛਲੇ ਦਿਨਾਂ 'ਚ ਵਰਤਾਰਾ ਹੋਇਆ ਤੁਸੀਂ ਦੇਖ ਚੁੱਕੇ ਹੋ ਉਹਨਾਂ ਨੂੰ, ਜਿਵੇਂ ਲੜਕੇ ਆਏ ਨੇ ਵਾਪਸ ਆਏ ਨੇ, ਲੇਕਿਨ ਹਾਲੀ ਵੀ ਦੂਸਰੇ ਮੁਲਕ ਇੱਕ ਕਹਿੰਦੇ other side is more greener, ਦੂਜਾ ਪਾਸ ਦੂਸਰੀ ਸਾਈਡ ਤੇ ਜ਼ਿਆਦਾ ਹਰਿਆਵਲ ਹੈ, ਉਹਨੂੰ ਵੇਖਦੇ ਹੋਏ ਲੋਕ ਜਾਂਦੇ ਨੇ। ਸਾਊਦੀ ਅਰੇਬੀਆ ਜਾਂ ਇੱਧਰਲੀ ਕੰਟਰੀਜ਼ ਵਿੱਚ ਨਿਕਲਦੀਆਂ ਨੇ ਵੈਕੈਂਸੀਜ਼ ਨਿਕਲਦੀਆਂ ਨੇ, ਤਾਂ ਲੱਗਦਾ ਕਿ ਵੈਸਟਰਨ ਮੁਲਕ ਵੀ ਕੁਛ ਇਸ ਤਰਜ਼ ਤੇ ਵੀਜ਼ਾ ਨੋਰਮਸ ਲੈ ਕੇ ਆਉਣ।
ਨਹੀਂ, ਉਹਨਾਂ ਨੂੰ ਵੀ ਚਾਹੀਦਾ। ਦੇਖੋ ਉਹਨਾਂ ਨੂੰ ਵੀ, ਜਿੱਦਾਂ ਹੁਣ ਮੈਂ ਕੇਰਲਾ 'ਚ ਗਿਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਯੂਰਪ ਦੇ ਅੰਦਰ ਤੇ ਮਤਲਬ ਜਿਹੜੇ ਅਰਬ ਕੰਟਰੀਜ਼ ਨੇ, ਕੇਰਲਾ ਦੇ ਬਹੁਤ ਲੋਕ ਬਾਹਰ ਨੇ, ਖਾਸ ਤੌਰ ਤੇ ਉਹ ਹੈਲਥ ਵਾਲੇ ਮਤਲਬ ਡਿਪਾਰਟਮੈਂਟ ਦੇ ਵਿੱਚ ਨਰਸਾਂ ਦੂਜੇ ਤੀਜੇ ਕੰਮ ਹੀ ਬਹੁਤ ਹੈ।
ਤੇ ਉਹਨਾਂ ਨੇ ਵੀ ਉਹ ਕਹਿੰਦੇ ਸਾਨੂੰ ਉੱਥੋਂ ਮਤਲਬ ਆ ਜਾਂਦਾ ਕਿ ਇੰਨੇ ਕੰਮ ਸਾਨੂੰ ਚਾਹੀਦੇ ਜੀ, ਤਿੰਨ ਸੌ ਬੰਦਾ ਚਾਹੀਦਾ ਇਸ ਦੇਸ਼ ਦੇ ਵਿੱਚ, ਇਸ ਸ਼ਹਿਰ ਦੇ ਵਿੱਚ। ਉਹ ਉਹਨਾਂ ਬੰਦਿਆਂ ਦੀ ਇੰਟਰਵਿਊ ਲੈ ਕੇ ਤੇ ਫਿੱਟ ਕਰਕੇ ਉਹਨਾਂ ਨੂੰ ਭੇਜ ਦਿੰਦੇ। ਇੱਦਾਂ ਦਾ ਜਿਹੜਾ ਵੈਸਟਰਨ ਕੰਟਰੀ, ਖਾਸ ਤੌਰ ਤੇ ਕੈਨੇਡਾ ਤੇ ਅਮਰੀਕਾ, ਸਰ ਉਹਨਾਂ ਨੂੰ ਇਹ ਪਾਲਿਸੀ ਜਿਹੜੀ ਇੱਦਾਂ ਦੀ ਬਣਾਉਣੀ ਪਊਗੀ। ਔਰ ਉਹਨਾਂ ਨੂੰ ਲੋੜ ਵੀ ਆ, ਸੁਣੋ, ਉਹਨਾਂ ਨੂੰ ਲੋੜ ਵੀ ਆ। ਤੁਸੀਂ ਦੇਖੋ, ਤੁਸੀਂ ਉਦੋਂ ਦਾ ਸੁਣਿਆ ਹੋਣਾ, ਮੇਰਾ ਤਾਂ ਬੇਟਾ ਕੈਲੀਫੋਰਨੀਆ ਅਮਰੀਕਾ 'ਚ ਹੈ, ਟਰੱਕਿੰਗ ਦਾ ਕੰਮ ਹੈ ਛੋਟੇ ਬੇਟੇ ਦਾ, ਤੇ ਉਹ ਮੈਨੂੰ ਦੱਸ ਰਿਹਾ ਕਿ ਇਹਦਾ ਪਾਪਾ ਸਭ ਮਤਲਬ ਜਿਹੜੇ ਪ੍ਰੋਡਿਊਸ ਵਾਲਾ ਕੰਮ ਹੀ ਬੰਦ ਹੋ ਗਿਆ, ਕਿਉਂਕਿ ਸਾਰਾ ਮੈਕਸੀਕੇ ਕਰਦੇ ਸੀਗੇ ਜਾਂ ਆਪਣੇ ਇੰਡੀਅਨ ਕਰਦੇ ਸੀਗੇ ਜਿਨ੍ਹਾਂ ਕੋਲ ਪੇਪਰ ਪਾਪਰ ਨਹੀਂ ਸੀਗੇ, ਉਹ ਸਾਰਾ ਬੰਦ ਹੋ ਗਿਆ। ਪ੍ਰੋਡਿਊਸ ਖੇਤਾਂ 'ਚੋਂ ਚੁੱਕਣਾ ਬੰਦ ਹੋ ਗਿਆ, ਉਹ ਸਟੋਰਾਂ 'ਤੇ ਨਹੀਂ ਆਉਂਦਾ, ਸਟੋਰਾਂ ਤੋਂ ਲੋਕਾਂ ਦੇ ਘਰੀਂ ਨਹੀਂ ਆਉਂਦਾ, ਤੇ ਲੋਕਾਂ ਦੀ ਹਾਹਾਕਾਰ ਮੱਚੀ ਪਈ ਹੈ, ਬੜੀ ਬੁਰੀ ਹਾਲਤ ਹੈ। ਇਹਦਾ ਮਤਲਬ ਇਹ ਹੈ ਕਿ ਅਮਰੀਕਾ ਨੂੰ ਇਹ ਪਤਾ ਹੈ ਕਿ ਸਾਡੀ ਖੇਤੀਬਾੜੀ ਜਿਹੜੀ ਐਗਰੀਕਲਚਰ ਹੈ, ਉਹ ਸਾਰੀ ਮੈਕਸੀਕਿਆਂ ਦੇ ਸਿਰ ਤੇ ਹੈ, ਜਿਹੜੇ ਗੈਰ ਕਾਨੂੰਨੀ ਆਉਂਦੇ ਆ, ਜਿਹੜੇ ਅੱਠ ਦਿਨ ਆਉਂਦੇ ਆ ਫਿਰ ਬਾਰਡਰ ਟੱਪ ਕੇ ਉੱਥੇ ਚਲੇ ਜਾਂਦੇ ਆ। ਤੇ ਇਹਦੇ ਲਈ ਸਾਰਾ ਇੱਕ ਪਾਲਿਸੀ ਜਿਹੜੀ ਆ ਅਮਰੀਕਾ ਨੂੰ ਵੀ ਬਣਾਉਣੀ ਪਊਗੀ ਕਿ ਉਹਨਾਂ ਨੂੰ ਕਿੰਨੇ ਕੰਮ ਐਗਰੀਕਲਚਰ ਬੇਸ ਚਾਹੀਦੇ ਆ। ਮੰਨ ਲਓ ਮੈਕਸੀਕੋ ਤੋਂ ਮੰਗਵਾਉਂਦੇ ਆ, ਉਹ ਸਾਨੂੰ ਕਹਿਣ, ਪੰਜਾਬ ਨੂੰ ਕਹਿਣ ਕਿ ਧਰ ਖੇਤੀ ਪ੍ਰਧਾਨ ਸੂਬਾ ਤੁਹਾਡੇ ਤੋਂ ਵਧੀਆ ਹੋਰ ਕਿਤੇ ਬੰਦੇ ਨਹੀਂ ਮਿਲ ਸਕਦੇ, ਸਾਨੂੰ ਕਹਿਣ ਸਾਨੂੰ ਇੰਨੇ ਬੰਦੇ ਚਾਹੀਦੇ ਆ। ਸਾਡੀ ਯੂਨੀਵਰਸਿਟੀ ਨੂੰ ਕਹਿਣ, ਲੁਧਿਆਣਾ ਯੂਨੀਵਰਸਿਟੀ ਨੂੰ ਕਿ ਇੰਨੇ ਟੌਪ ਦੇ ਬੰਦੇ ਦਿਓ ਜੀ ਸਾਨੂੰ, ਐਗਰੀਕਲਚਰ ਟ੍ਰੇਨਡ ਕਰਕੇ ਦਿਓ, ਤੇ ਆਰਾਮ ਨਾਲ ਘੱਲੇ ਜਾ ਸਕਦੇ, ਕੋਈ ਗੱਲ ਨਹੀਂ।
ਭਾਰਤ ਦੇ ਵਿਦੇਸ਼ ਮੰਤਰੀ ਨੇ ਰਾਜ ਸਭਾ ਵਿੱਚ ਦਿੱਤੇ ਬਿਆਨ ਦੇ ਦੌਰਾਨ ਇਹ ਦੱਸਿਆ ਕਿ ਭਾਰਤ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸ ਦੀ ਹਮਾਇਤ ਨਹੀਂ ਕਰਦਾ, ਲੇਕਿਨ ਆਪਣੇ ਲੋਕਾਂ ਨੂੰ ਵਾਪਸ ਲੈਣਾ ਉਹਦਾ ਇਖਲਾਕੀ ਫਰਜ਼ ਬਣਦਾ ਹੈ। ਔਰ ਉਹਨਾਂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਇਸ ਤਰ੍ਹਾਂ ਦੀ ਡਿਪੋਰਟੇਸ਼ਨ ਹੋ ਰਹੀ ਹੈ।
However, we have been informed by ICE that women and children are not restrained. Further, the needs of deportees, including during transit, related to food and other necessities, including possible medical emergencies, are attended to. During toilet breaks, deportees are temporarily unrestrained if needed in that regard. This is applicable to chartered civilian aircraft as well as military aircraft. There has been no change, I repeat, no change from past procedure for the flight undertaken by the U S on five February twenty twenty-five. Honorable Chairman, sir, we are, of course, engaging the U S government to ensure that the returning deportees are not mistreated in any manner during the flight. At the same time, the House will appreciate that our focus should be on crackdown, strong crackdown on the illegal migration industry.
While taking steps to ease visas for the legitimate traveler. On the basis of information provided by returning deportees about the agents and others involved, law enforcement agencies will take necessary preventive and exemplary actions. I thank you.
Bharat ਵਿੱਚ ਅਮਰੀਕਨ ਐਮਬੈਸੀ ਦੇ ਬੁਲਾਰੇ ਨੇ ਸਾਡੇ ਨਾਲ ਗੱਲ ਕਰਦੇ ਇਹ ਵਾਜ਼ਿਹ ਕੀਤਾ ਕਿ ਅਮਰੀਕਨ ਸਰਕਾਰ ਆਪਣੇ ਬਾਰਡਰਸ ਨੂੰ ਸੁਰੱਖਿਅਤ ਰੱਖਣ ਵਾਸਤੇ ਹਰ ਜ਼ਰੂਰੀ ਕਦਮ ਚੁੱਕ ਰਹੀ ਹੈ ਔਰ ਇਮੀਗ੍ਰੇਸ਼ਨ ਕਾਨੂੰਨਾਂ ਦੀ ਸਖਤੀ ਨਾਲ ਪਾਲਣਾ ਵੀ ਕੀਤੀ ਜਾ ਰਹੀ ਹੈ। ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਅਮਰੀਕਾ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਅੰਦਰ ਹੀ ਰੋਜ਼ਗਾਰ ਕਿਵੇਂ ਮੁਹੱਈਆ ਕਰਵਾਇਆ ਜਾ ਸਕੇ, ਉਹਨਾਂ ਦੇ ਸੁਪਨਿਆਂ ਨੂੰ ਪੰਜਾਬ ਦੇ ਅੰਦਰ ਰਹਿ ਕੇ ਹੀ ਕਿਵੇਂ ਪੂਰਾ ਕੀਤਾ ਜਾ ਸਕਦਾ ਹੈ, ਇਹਨਾਂ ਸਵਾਲਾਂ ਦੇ ਜਵਾਬਾਂ ਦੀ ਭਾਲ ਕਰਨੀ ਜ਼ਰੂਰੀ ਹੈ ਔਰ ਅਗਰ ਪ੍ਰਵਾਸ ਕਰਨਾ ਹੀ ਹੈ ਤੇ ਉਹ ਕਾਨੂੰਨੀ ਢੰਗ ਨਾਲ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ ਇਹੋ ਜਿਹੀ ਸਥਿਤੀ ਦੁਬਾਰਾ ਨਾ ਪੈਦਾ ਹੋਵੇ।